ਯਾਰ ਫਿਲਮ ਵਾਲਾ।
ਚੁੱਪ ਕਰ ਜਾ ਯਾਰ।
ਉਹਨੂੰ ਕਹਿਣਾ।
ਤੋ ਹੈਲੋ ਗਾਇਸ, ਸਵਾਗਤ ਕਰਦੇ ਹਾਂ ਅਸੀਂ ਅੱਜ ਦੀ ਲਾਈਵ ਦੇ ਵਿੱਚ ਸਾਰਿਆਂ ਦਾ। ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜੂਗਾ, ਲਾਈਵ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Welcome ਕਰਦੇ ਹਾਂ ਜੀ ਲਾਈਵ ਦੇ ਵਿੱਚ ਸਾਰਿਆਂ ਦਾ। ਲਾਈਵ ਨੂੰ ਲਾਈਕ ਜ਼ਰੂਰ ਕਰਿਓ ਜੀ, ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ ਹੈ। ਦੋ ਜਣੇ ਵੀ ਸਾਡੀ ਲਾਈਵ ਵਿੱਚ ਜੁੜੇ ਆ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। जो भी भाई हमारी लाइव पे जुड़ा है, कृपया करके लाइक वाला बटन दबा दीजिए और लाइव को लाइक कर दीजिए। ਲਾਈਟ ਬਣਾਈ ਹੈ? ਉਹ ਬੋਲੋ, ਲਾਈਟ ਬਣਾਈ ਇੱਧਰੋਂ। ਡੋਗੀ ਫੜ ਕੇ ਲਿਆ, ਡੋਗੀ ਨੂੰ ਲਾਈਵ ਦੇ ਵਿੱਚ ਲੈ ਕੇ।
ਹੋਰ ਨਾ ਕੁੱਖ ਤੈਨੂੰ ਲਿਆ ਕੇ ਦਵਾਂ ਵੀ ਤੈਨੂੰ ਹੋਰ ਨਾ ਕੁੱਖ
ਜਾ ਜਾ ਜਾ, ਡੋਗੀ ਲਿਆ,
ਓਏ,
ਦਵਾਂ, ਮੈਂ ਉੱਥੇ ਲੈ ਜਾਂਦਾ।
ਡੋਗੀ ਲਿਆ, ਜਾ
ਚੁੱਪ ਕਰ ਯਾਰ, ਰਹਿਣ ਦੇ ਨਾ ਕਰ।
ਮੇਰਾ ਸਿਰ ਨਾ ਖਾ ਚੰਗਾ।
ਜਾ, ਡੋਗੀ ਫੜ ਕੇ ਲਿਆ, ਡੋਗੀ ਤੇ ਫੜ ਕੇ ਲਿਆ ਜਾ।
ਤੇ ਜਾ ਜਾ ਕੇ ਤੇ ਉੱਥੇ ਐਸ਼ ਕਰ, ਜਿੱਦਾਂ ਦਾ ਮਸਟੰਡਾ ਤੂੰ ਕਿ ਉਦਾਂ ਦਾ ਮਸਟੰਡਾ ਤੈਨੂੰ ਗਾਹਕ ਲੱਭ ਗਿਆ ਗਾੜੀਆਂ।
ਭੈਣ ਚੋਦੇ ਤੇ ਸੱਤ ਅੱਠ ਜਣੇ ਉਹ ਬੰਦੇ ਨੇ ਫੋਰਨ ਕੰਟਰੀ ਜਾਏ, ਪੁਲਸੀਆ ਯਾਰ ਆਇਆ, ਸਾਰੇ ਬੈਠੇ ਤੇ ਮੈਂ ਤਾਂ ਅੰਦਰ ਫੀਡ ਮਾਰਿਆ। ਮੈਂ ਕਿਹਾ ਨਹੀਂ,
ਉੱਥੇ ਸਾਰੇ ਚੈਕਿੰਗ ਵਾਲੇ ਆਏ, ਮੁਰਗੇ ਵਾਲੇ ਵੀ ਇਹ ਗੈਪ ਨਾ ਕਰਦਾ ਹੋਵੇ।
ਮੈਨੇਜਰ ਆਇਆ ਉੱਥੇ, ਡਾਕਟਰ ਆਇਆ।
ਡੂੰਘੇ ਵਾਕਿਆ ਇਹੋ ਕੰਮ ਫੁੱਦੂ ਤੇ ਮੈਂ ਵਾਂ ਜਿਹੜੀ ਘਰ ਬੱਝੀ ਰਹਿਨੀ, ਕਿਤੇ ਵਾਂਢੇ ਨਹੀਂ ਆ ਸਕਦੀ, ਕਿਤੇ ਜਾ ਨਹੀਂ ਸਕਦੀ
ਕਦੀ ਫੋ।
ਵਿੱਚ ਬੋਲਣਾ।
ਮੈਨੂੰ।
ਦੀਆਂ ਤੈਨੂੰ ਪਤਾ ਅਗਲੇ ਨੇ ਉਹ ਗਾੜੀ ਉੱਥੇ।
welcome ਆ ਵੀਰ ਜੀ ਲਾਈਵ ਦੇ ਵਿੱਚ ਆਉਣ ਦੇ ਲਈ। ਲਾਈਵ ਨੂੰ ਲਾਈਕ ਜ਼ਰੂਰ ਕਰਿਓ ਜੀ।
ਉਹ ਇਹ ਥੋੜੀ ਕਹਿੰਦਾ ਵੀ ਮੀਟ ਖਾ ਲਓ ਆਣ ਕੇ। ਉਹ ਉੱਥੇ ਜਦੋਂ ਤੇਰਾ ਫੋਨ ਆਇਆ ਉਦੋਂ ਉਹਨੇ ਸਾਨੂੰ ਆਵਾਜ਼ ਮਾਰੀ। ਫੇਰ ਮੈਂ ਗਿਆ ਤੇ ਮੈਂ ਕਿਹਾ, ਹਾਂਜੀ ਭਾਈ ਦੱਸੋ। ਕਹਿੰਦਾ ਫੋਨ ਆਉਣ ਡਿਆ ਤੁਹਾਡਾ ਘਰੇ। ਫੇਰ ਚੱਕਿਆ ਇਹਨੇ ਤੇ ਆ ਉਦੋਂ ਫੀਡ ਪਾਉਣ ਡਿਆ।
ਕੈਨਰ ਭਰੇ ਥੋੜਾ ਭਰੀ ਜਾਣੇ, ਹੁਣ ਖਾਲੀ ਹੋਊਗੀ ਤੇ ਭਰਨੀ।
ਕਹਿੰਦੇ ਕਿਤੇ ਸਾਲਾ ਇੱਕ ਹੀ ਆ, ਉਹ ਸਾਲਾ ਪੰਜ ਕਿਲੋ ਦਾ ਕਹਿੰਦਾ ਹੀ ਆ।
ਛਪੰਜਾ ਕੈਨਰ ਲੱਗੇ ਅੰਦਰ ਲੈਣ ਸਿਰ ਲਮਕ ਕੇ।
ਤੇ ਮੈਂ ਇਹਦੇ ਨਾਲ ਹੀ ਬੈਠਾ ਸੀ।
ਤੇ ਛਪੰਜਾ ਕੈਨਰ ਐਵੇਂ ਨਹੀਂ ਭਰੇ ਜਾਂਦੇ, ਮੋਢਾ ਰਹਿ ਜਾਂਦਾ ਫਿਰ ਚੁੱਕ ਚੁੱਕ ਬੋਰੀਆਂ ਭੈਣ ਚੋਦ।
ਸਾਲਾ ਵੀ ਪੰਜ ਬੋਰੀਆਂ ਛੇ ਬਾਰਾਂ ਪੈਂਦੀਆਂ ਉੱਥੇ।
ਮਜ਼ਾਕ ਲੱਗਦਾ ਇਹਨੂੰ, ਕਿੱਦਣ ਖਾਲਣੀਆਂ ਪੈਣਗੀਆਂ ਜਦੋਂ ਮੋਢੇ ਤੇ ਜਾਂਦੀਆਂ।
ਮਜ਼ਾਕ ਲੱਗਦਾ।
ਆਹ
ਤੈਨੂੰ ਤੇ ਟਾਈਮ ਟੇਬਲ ਦਾ ਹੀ ਨਹੀਂ ਪਤਾ ਤੇ ਆਓ ਵੇਖੀਦਾ ਹੀ ਆ ਜਾ ਕੇ ਵੇਲਾ, ਅਗਲੇ ਲਾ ਕੇ ਕੁੰਡਾ ਤੇ ਗਾਂਹ ਗਏ ਹੁੰਦੇ ਉੱਥੇ।
ਪੈਸੇ ਐਵੇਂ ਨਹੀਂ ਕਮਾਏ ਜਾਂਦੇ। ਕੌਣ ਲਾ ਕੁੰਡਾ ਕੌਣ? ਉਹ ਸਾਲੀਏ ਘਰ ਹੀ ਨਹੀਂ ਕੋਈ ਹੈਗਾ, ਨਾ ਉਹਦੀ ਮਾਂ ਹੈਗੀ ਨਾ ਉਹ ਹੈਗਾ ਇੱਥੇ ਕੋਈ। ਉਹਦੇ ਸਾਰੇ ਵਾਂਢੇ ਗਏ, ਉਹਦੇ ਆਪਣੇ ਨਾਨਕੇ ਗਏ, ਉਹਦੇ ਤੇ ਸਾ- ਸਾਂਢੂ ਪੂਰਾ ਹੋ ਗਿਆ, ਉੱਥੇ ਗਏ ਆ।
ਖਾਣ ਦੇ ਕੋਈ ਹੁੰਦਾ ਨਹੀਂ, ਬਸ ਉਹ ਹੀ ਆ।
ਕੀ ਨਹੀਂ ਪਰਿੰਦਾ ਨਹੀਂ ਇਹਦੇ ਪਰ ਮਾਰਦਾ।
ਕਿਉਂ ਝੂਠ ਬੋਲਦਾ? ਉਹਦੇ ਜੇ ਮੈਂ ਸ਼ਾਮੀ ਪਈ ਵੇਖੀ ਇੱਥੇ ਦੀ ਮਾਂ ਹੈਂ।
ਉਹਦੇ ਉਹਦੀ ਘਰ ਦੀ ਆਈ ਆ।
ਹੂੰ ਵੀ ਉਹ- ਮੈਨੂੰ ਉਹਦੀ ਘਰ ਦੀ ਚ ਤੇ ਉਹਦੀ ਮਾਂ ਚ ਕੋਈ ਫਰਕ ਨਹੀਂ ਦਿਖਿਆ।
ਹੂੰ। ਠੀਕ ਆ ਭਰਾਵਾ।
ਹੈਂ।
ਉਹ ਉਹਦੀ ਮਾਰ ਗਈ, ਉਹਦੀ ਘਰ ਦੀ ਆ।
ਮੈਂ ਅੰਨੀ ਹੋ ਗਈ ਆ।
ਘਰ ਕਿੱਥੇ ਭਲਾ ਉਹਨਾਂ ਦਾ?
ਘਰ ਦਾ ਮੈਨੂੰ ਕਿਉਂ ਨਹੀਂ ਪਤਾ? ਹਾਂ ਹਾਂ ਘਰ ਤੈਨੂੰ ਮੈਂ
ਕਿੱਥੇ ਆ?
ਉਹਨਾਂ ਦਾ ਪਤਾ ਨਹੀਂ ਭਈਆ ਕਿ ਕੌਣ ਮਰ ਗਿਆ।
ਸਾਂਢੂ ਹੀ ਉਹ।
ਆਹੋ। ਅਸੀਂ ਤੇ ਉੱਥੇ ਇਕੱਲੇ ਸੀ ਉਦੋਂ ਦੇ ਤੇ।
ਗੁਰਪੁਰਬ ਇੱਥੇ ਸਾਰੀਆਂ ਇੱਥੇ ਖਲੋਤੀਆਂ ਮੱਥਾ ਟੇਕਣ ਡੀਆਂ ਤੇ ਆਂਦਾ ਇਹ ਉਹ ਤੇ ਵਾਂਢੇ ਗਈ, ਆਈ ਨਹੀਂ ਅਜੇ।
ਅੰਕਲ ਵੀ ਆਇਆ।
ਲਿਆ ਯਾਰ ਫੜਾ ਦੇ ਮੈਨੂੰ।
ਅੰਕਲ ਵੀ ਆਇਆ ਸੀ ਗੁਰਪੁਰਬ ਤੇ।
ਲਾਈਵ ਨੂੰ ਲਾਈਕ ਜ਼ਰੂਰ ਕਰਿਓ ਜੀ। ਜਿਹੜੇ ਜਿਹੜੇ ਵੀਰ ਨੇ ਸਾਨੂੰ ਲਾਈਵ ਤੇ ਅਜੇ ਤੱਕ ਲਾਈਕ ਨਹੀਂ ਕੀਤਾ, ਲਾਈਵ ਨੂੰ ਲਾਈਕ ਜ਼ਰੂਰ ਕਰਿਓ ਜੀ। ਕਮੈਂਟ ਜ਼ਰੂਰ ਕਰਿਓ, ਕਮੈਂਟ।
ਆ ਗਿਆ, ਆਉਂਦਿਆਂ ਫੜ ਲਿਆ। ਪਾਈ ਸੀ ਉੱਥੋਂ ਤੋਂ।
ਮੇਰਾ ਸਾਲਾ ਜਾਣ ਨਹੀਂ ਕਰਦਾ। ਹਮ। ਮੈਨੂੰ ਅਜੇ ਕਹਿੰਦਾ ਕਹਿਣਾ ਨਹੀਂ ਉਹਨਾਂ ਕਿਤੇ।
ਤੂੰ ਉਲਟੀ ਉਲਟੀ ਨਾ ਕਰ ਦੇਂਗੇ ਤੇ ਤੇਰੇ ਵੀ ਬੋਦਿਆਂ ਦੇ ਫੜ ਕੇ ਵੱਜਣੀਆਂ ਬੜੀਆਂ ਈ। ਉਹੋ ਜਿਹਾ ਸਿਆਣਾ।
ਮੈਂ ਤਾਂ ਉੱਥੇ ਖੜੀ ਕੀਤਾ।
ਜਦੋਂ ਨਹੀਂ ਹੁੰਦੇ ਸਾਰੇ ਘਰ ਕੋਈ ਵੀ।
ਚੁੱਪ ਕਰਕੇ ਯਾਰ ਉਹ ਜਿਹੜੀ।
ਆਹ ਗੇਮ ਸਹੀ ਹੈ ਯਾਰ। ਯੈਸ ਹੋਈ ਵੀ ਗੇਮ ਦੀ। ਔਖਾ ਕੰਮ ਹੋ ਗਿਆ, ਕਿੱਦਾਂ ਕਰਾਂਗੇ ਹੁਣ ਆਹ।
Oh.
ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ ਹੈ, ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਗੇਮ ਵਧੀਆ ਆ ਰਹੀ ਆ, ਮਜ਼ਾ ਆਣਾ ਖੇਡਣ ਨੂੰ।
Oh.
ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ, ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
Wow.
ਉੱਥੇ ਚੱਪਲ ਪਈ ਉਹਦੇ ਤੇ ਖੁਰਲੀ ਤੇ।
ਆ ਬੂਟ ਪਾ ਲਿਆ।
ਚੱਪਲ ਪਈ ਖੁਰਲੀ ਤੇ, ਉਹ ਪਾ ਲਾ।
ਇਹ ਕੀ ਆਈਟਮ ਪੈ ਗਈ ਭੈਣ? ਡਾਲਰ ਇਹਦੇ ਨਾਲ ਲਾਣਾ, ਕਿਹਦੇ ਨਾਲ ਲਾਵਾਂ? ਟੱਟੀ ਦੇ ਇਹਦੇ ਨਾਲ ਲਾਈ ਜਾਣੀ। ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ ਵਾ, ਲਾਈਵ ਨੂੰ ਲਾਈਕ ਕਰ ਦਿਓ ਜੀ। ਅੱਜ ਲਾਈਵ ਦੇ ਵਿੱਚ ਲਾਈਕ ਨਹੀਂ ਆ ਰਿਹਾ ਜੀ ਤੁਹਾਡਾ।
ਹੁਣ ਲੰਗਰ ਪਾ ਕੇ ਰੱਖਿਆ, ਹੁਣ ਲੰਗਰ ਦਾ ਨੀ ਤੇ ਹੁਣ ਉਹਨੂੰ ਫੜ ਕੇ ਆਉਂਦਾ ਰਹਿ ਗਿਆ। ਉਦੋਂ ਦਾ ਨੀ ਟਾਈਮ ਦਿਖਣ ਡਿਆ। ਬੰਦੇ ਨੇ ਮੈਨੂੰ ਲੈ ਕੇ ਬਹਿ ਜਾਣਾ, ਮੇਰਾ ਪੀੜ ਹੋਣ ਲੱਗ ਪਈ ਦਿਲ 'ਚ। ਹੁਣ ਤੇ ਉੱਥੋਂ ਨਿਕਲਣ ਦਾ ਨਾਂ ਨੀ ਲੈਂਦਾ, ਪਤਾ ਨੀ।
ਬੰਦ ਕਿੱਥੋਂ ਕਰਾਂ ਹੁਣ?
ਹੈਲੋ ਗਾਇਸ, ਯਾਰ ਅੱਜ ਲਾਈਵ ਕਿਉਂ ਨਹੀਂ ਲਾਈਕ ਹੋ ਰਹੀ? ਅੱਜ ਲਾਈਵ ਨੂੰ ਲਾਈਕ ਨਹੀਂ ਕਰਨ ਡਿਆ ਕੋਈ ਵੀ। ਹੂੰ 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 ਹੂੰ। ਬਥੇਰੀਆਂ ਗੇਮਾਂ ਦੇ ਵਿੱਚ ਅਪਡੇਟ ਕੀਤਾ ਨਾ YouTube ਤੇ। ਟਾਇਰ ਵਾਲੀ ਖੇਡ ਕੇ ਵੇਖੀ।
ਮੈਂ ਕੁੜ ਰੋਟੀ ਲਾਗੇ ਰੱਖੀ, ਉਹ ਫੜ ਕੇ ਬੰਦਾ ਕੀ ਕਰਨ ਡਿਆ ਵਾ?
ਲਿਆ ਫੜਾ ਦੇ।
ਮੈਨੂੰ ਇਹਦੀ ਨੀ ਸਮਝ ਆਉਂਦੀ ਵੀ ਕਿਹੜੇ ਰੰਗਾਂ ਚ ਵਾ।
ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ ਵਾ, ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਾਈਵ ਨੂੰ ਲਾਈਕ ਨਹੀਂ ਆਉਣ ਡਿਆ ਜੀ। ਹਾਂ, ਰੋਟੀ। ਪੰਜ ਜਾਣੇ ਸਾਡੀ ਲਾਈਵ ਦੇ ਵਿੱਚ ਜੁੜੇ ਆ ਜੀ, ਲਾਈਵ ਨੂੰ ਕਰ ਦਿਓ ਲਾਈਕ ਜੀ। ਛੇ ਜਾਣੇ।
ਟਖਾ ਟਖਾ ਕੇ ਉਹਨੂੰ ਘਰ ਆਉਂਦਾ।
ਲਾਈਵ ਨੂੰ ਲਾਈਕ ਕਰ ਦਿਓ ਜੀ। जो भी भाई हमारी लाइव पे जुड़ा है भाई जी, एक बार लाइव को लाइक कर दो जी। तेरह भाई का वॉच दिख रहा है भाई, अभी तक लाइव को लाइक नहीं हुआ। तेरह भाई का वॉच दिख रहा है भाई, नीचे जरूर कमेंट करना भाई जी, जो कि हम आपका चैनल सब्सक्राइब कर सकें। जो भी भाई हमारी लाइव देख रहा है। भाई भाई का वॉच दिख रहा है भाई, भाईजान हमारी लाइव पे जुड़े हुए हैं भाई। भाई लाइव को लाइक नहीं हुआ अभी तक। जो भी भाई हमारी लाइव पे जुड़े हैं भाई, एक बार लाइव को लाइक जरूर करें। नीचे कमेंट जरूर कर दिया करें भाई। अभी घर पे आया हूँ भाई, उधर से फार्म से अभी घर पे आया हूँ, खाना खा रहा हूँ। भाई लाइव को लाइक जरूर करें यार, लाइक बहुत कम आ रहा है।
ਦਾੜੀ ਤੇਲ ਚੋ ਕੇ ਰਹਿ ਗਈ ਆ। ਦੱਸ ਅਗਲੇ ਅਗਲੇ ਨੇ ਆਖਣਾ ਇਹਨੂੰ ਐਸੇ ਕੰਮਾਂ ਤੋਂ ਨਹੀਂ ਬਾਸ਼ ਦਾ।
ਮੈਂ ਨੀ ਹਾਲੇ ਕੁੱਖ ਵੀ ਕੀਤਾ।
ਜਾ ਜਾ ਕੇ ਬਹਿ ਤੂੰ ਵੀ ਆਰਾਮ ਦੇ ਨਾਲ ਸੌਂ।
ਲੈ।
ਨਹੀਂ ਲਾਂਡਾ ਕੇ
ਮਾਰਦੀ ਰਹਿੰਦੀ ਹੈ।
ਮੂੰਹ 'ਚ ਸਮੈਲ ਆ, ਜੇ ਸਮੈਲ ਆ ਜੂਗੀ ਨਾ ਨੀਵੇਂ ਥਾਂ ਤੇ ਬਾਹਰ ਨਹੀਂ ਹੋਣੀ ਮੈਨੂੰ।
ਯਾਰ ਚੁੱਪ ਕਰ ਯਾਰ।
ਹਾਂ ਹੂੰ।
ਤੂੰ ਤੇ ਗਿੱਜ ਹੀ ਗਿਆ ਵਾ ਅੱਗੇ।
ਫੁੱਦੂ ਨਹੀਂ ਆ ਮੈਂ।
ਤੂੰ ਯਾਰ ਚੁੱਪ।
ਮੂੰਹ 'ਚ ਸਮੈਲ ਲਾ, ਜੇ ਆ ਜੂਗੀ ਤੇ ਫਿਰ ਗੱਲ ਕਰੀ। ਹੂੰ।
ਲੋਕਾਂ ਕਹਿਣਾ ਅਸੀਂ ਆਨੇ ਸੀ ਇਹ ਚੰਗਾ, ਇਹ ਚੰਗਾ, ਇਹ ਚੰਗਾ। ਲੋਕਾਂ ਕਹਿਣਾ ਇਹ ਤੇ ਅੰਨਾ ਹੀ ਆ ਖਰਾਬ। ਸ਼ਰਾਬਾਂ ਲਿਆ ਲਿਆ ਕੇ ਤੈਨੂੰ ਫੜਾ ਦਿੰਦੇ ਤੇ ਲੋਕਾਂ ਨੂੰ ਦੇਣ ਜਾਂਦਾ।
ਕੀ?
ਤੇਰੇ ਤੇ ਮੂੰਹ ਨੂੰ ਲੱਗ ਗਈ ਆ ਤੇ।
भाई जी, लाइव को लाइक जरूर करें भाई, जो भी हमारी लाइव देख रहा है भाई, नीचे कमेंट जरूर कर दियो भाई। ਭੁੱਖ ਲੱਗੀ ਹੈ ਭਰਾ, ਦੁਪਹਿਰਾਂ ਦੇ ਭੁੱਖੇ ਹੈਗੇ ਆ।
ਫੋਨ ਖੜਿਆ ਕੱਲ੍ਹ ਦਾ ਕੋਲ ਤੇ ਤਾਂ ਬੰਦੇ ਨੇ ਕਿਤੇ ਮਗਰ ਫੋਨ ਨੀ ਕਰਕੇ ਦੱਸਿਆ ਵੀ ਚੱਲ ਅਸੀਂ ਸਵੇਰੇ ਮੈਂ ਫੋਨ ਹੀ ਲਾ ਦਾਂ, ਕਦੋਂ ਰੋਟੀ ਖਾਣ ਆਉਣਾ ਘਰ, ਮੈਂ ਕਦੋਂ ਆਉਣਾ ਅਸੀਂ, ਕਦੋਂ ਨਹੀਂ।
ਜ਼ਬਾਨ ਪੰਜ ਮਿੰਟ ਮੂੰਹ 'ਚ ਪੈ ਸਕਦੀ ਹੈ।
ਹੁਣ ਅੱਗੇ ਏਦਾਂ ਦੇ ਕੰਮ ਲੱਭਦਾ। ਜਾਨੀ ਮੈਂ ਵੀ ਸਵੇਰੇ ਵਾਂਢੇ ਤੇ ਤੂੰ ਵੀ ਐਸ਼ ਕਰ ਉੱਠ ਭਾਈ, ਤੈਨੂੰ ਅੱਗੇ ਮਗਰ ਦਾ ਕਿਹੜਾ ਫਿਕਰ ਆ। ਮੈਂ ਕੋਈ ਇੱਥੇ ਬੈਠੀ, ਮੈਂ ਵੀ ਦੋ ਦਿਨ ਰਹਿ ਕੇ ਆਉਣੀ।
ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ, ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਾਣੀ। ਤੈਨੂੰ ਮੈਂ ਕਿਹਾ ਸੀ ਵੀ ਉੱਧਰ ਨਾ ਆਇਆ ਕਰ, ਮੇਰਾ ਤੇ ਹੁਣ ਨੱਕ ਪੱਕਾ ਵਾ, ਗਲਾ ਪੱਕਾ, ਗੈਸ ਚੜਦੀ ਪਤਾ ਕਿੰਨੀ ਸਿਰ ਨੂੰ ਫੜਦੀ, ਹੁਣ ਖੱਚ ਖੱਚ ਕਰਦਾ।
ਸਾਲਾ ਸਮੈਲ ਜੀ ਨਾ ਹਟਦੀ ਸਾਲੀ ਨਾਸਾਂ ਤੋਂ।
ਜੈਕਟ ਲਾ ਕੇ ਸੌਣਾ। ਜੈਕਟ ਤੇ ਸਮੈਲ ਆਉਣੀ ਨੀ, ਜੈਕਟ ਲਾ ਕੇ ਸੌਂ।
ਦੇਖੀ ਹੋਈ ਆ।
ਨਿੱਘੀ ਆ ਤਦੇ ਤੇ ਖੁੱਚ ਖੱਚ ਕਰਨ ਡਿਆ। ਆਹ ਗੇਮ ਖੇਡ ਕੇ ਵੇਖ ਲੈਂਦੇ ਆ, ਹਾਈਡ ਇਨ ਸੀਕ। ਜਿਹੜਾ ਜਿਹੜਾ ਵੀ ਸਾਡੀ ਲਾਈਵ ਦੇ ਵਿੱਚ ਜੁੜਿਆ, ਲਾਈਵ ਨੂੰ ਕਰ ਦਿਓ ਲਾਈਕ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।